ਸੀਨੀਅਰ Akali ਆਗੂ bikram singh majithia ਦੀਆਂ ਮੁਸ਼ਕਲਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਨਸ਼ੇ ਨਾਲ ਜੁੜੀ ਆਮਦਨ ਤੋਂ ਵੱਧ ਸੰਪਤੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਸੀਨੀਅਰ Akali ਨੇਤਾ bikram singh majithia ਦੇ ਮਾਮਲੇ 'ਚ ਹੁਣ ਨਾਰਕੋਟਿਕਸ ਕੰਟਰੋਲ ਬਿਊਰੋ ਯਾਨੀ ਕਿ ਐਨਸੀਬੀ ਦੀ ਐਂਟਰੀ ਹੋ ਗਈ ਹੈ। ਐਨਸੀਬੀ ਵੀ ਹੁਣ Majithia ਤੋਂ ਪੁੱਛਗਿੱਛ ਕਰਨ ਦੀ ਤਿਆਰੀਆਂ ਕਰ ਰਹੀ ਹੈ। ਇਸ ਦੇ ਲਈ ਐਨਸੀਬੀ ਦੇ ਵੱਲੋਂ vigilance ਵਿਭਾਗ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਜੋ ਜਾਂਚ ਨੂੰ ਹੋਰ ਅੱਗੇ ਵਧਾਇਆ ਜਾ ਸਕੇ। ਇਸ ਦੇ ਨਾਲ ਹੀ ਹੋਰ ਕੇਂਦਰੀ ਜਾਂਚ ਏਜੰਸੀਆਂ ਵੀ ਇਸ ਕੇਸ ਦੇ ਵਿੱਚ ਨਜ਼ਰ ਬਣਾ ਕੇ ਰੱਖੀਆਂ ਹੋਈਆਂ ਨੇ। Majithia ਖਿਲਾਫ ਨਸ਼ੇ ਦੇ ਇਲਜ਼ਾਮਾਂ ਅਤੇ ਆਮਦਨ ਤੋਂ ਵੱਧ ਜਾਇਦਾਦ ਇਕੱਠੀ ਕਰਨ ਦੇ ਮਾਮਲੇ ਨੇ ਪੰਜਾਬ ਦੀ ਰਾਜਨੀਤੀ ਦਾ ਮਾਹੌਲ ਗਰਮਾ ਦਿੱਤਾ ਹੈ ਤੇ ਹੁਣ ਕੇਸ ਦੀ ਜਾਂਚ ਦਾਇਰਾ ਹੋਰ ਵਧਦਾ ਜਾ ਰਿਹਾ ਹੈ। ਦੂਜੇ ਪਾਸੇ vigilance ਦੀ ਕੋਸ਼ਿਸ਼ ਹੈ ਕਿ ਦੋ ਜੁਲਾਈ ਨੂੰ ਜਦੋਂ bikram singh majithia ਨੂੰ remand ਖਤਮ ਹੋਣ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ ਤਾਂ ਅਗਲੇ ਪੜਾਅ ਦੀ ਕਾਰਵਾਈ ਕੀਤੀ ਜਾਵੇ। ਉੱਥੇ ਦੂਜੇ ਪਾਸੇ ਇਹ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਅੱਜ vigilance ਦੇ ਵੱਲੋਂ Majithia ਨੂੰ ਮਜੀਠਾ ਵੀ ਲਿਆਂਦਾ ਜਾ ਸਕਦਾ ਹੈ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ bikram singh majithia ਦੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਇੱਕ ਪੋਸਟ ਪਾਈ ਗਈ ਹੈ। ਇਸ ਦੇ ਵਿੱਚ ਉਹਨਾਂ ਦੇ ਵਕੀਲ ਧਰਮਵੀਰ ਸਿੰਘ ਸੋਬਤੀ ਦੇ ਹਵਾਲੇ ਨਾਲ ਲਿਖਿਆ ਗਿਆ ਹੈ ਕਿ ਡੀਜੀਪੀ ਪੰਜਾਬ, vigilance ਮੁਖੀ, ਪੰਜਾਬ ਏਜੀ ਨੂੰ ਮੇਰੀ ਖੁੱਲ੍ਹੀ ਚੁਣੌਤੀ ਹੈ, ਉਹਨਾਂ ਤੇ ਐਨਡੀਪੀਐਸ ਦੀ ਛੋਟੀ ਤੋਂ ਛੋਟੀ ਧਾਰਾ ਲਗਾ ਕੇ ਦਿਖਾਓ ਮੈਨੂੰ। ਉਸ ਪੋਸਟ ਦੇ ਵਿੱਚ ਇੱਕ ਵੀਡੀਓ Majithia ਦੀ ਗ੍ਰਿਫਤਾਰੀ ਦੇ ਸਮੇਂ ਦਾ ਹੈ ਤੇ ਜਦੋਂ ਕਿ ਦੂਜਾ ਵੀਡੀਓ ਵਕੀਲ ਦਾ ਇੱਕ ਚੈਨਲ ਨੂੰ ਇੰਟਰਵਿਊ ਦਿੱਤਾ ਹੋਇਆ ਹੈ। ਇਸ ਦੇ ਵਿੱਚ ਜਦੋਂ ਪੱਤਰਕਾਰ ਉਹਨਾਂ ਨੂੰ ਪੁੱਛਦਾ ਹੈ ਕਿ ਸਰਕਾਰ ਇਹ ਪ੍ਰਚਾਰ ਕਰ ਰਹੀ ਹੈ ਕਿ ਇਹ ਨਸ਼ਿਆਂ ਵਿਰੁੱਧ ਜੰਗ ਹੈ, ਇਸ ਤੇ ਜਵਾਬ ਆਉਂਦਾ ਹੈ ਕਿ ਇਹ ਸਿਰਫ ਪ੍ਰਚਾਰ ਹੈ, ਇਹ ਇੱਕ ਮੀਡੀਆ ਟਰਾਇਲ ਹੈ, ਤੁਸੀਂ ਮੀਡੀਆ ਟਰਾਇਲ ਚਾਹੁੰਦੇ ਹੋ, ਅਸੀਂ ਇਸ ਨੂੰ ਸਵੀਕਾਰ ਕਰਦੇ ਹਾਂ। ਤੁਹਾਡੀ ਮੁੱਖ ਟੀਮ, ਐਡਵੋਕੇਟ ਜਨਰਲ ਸਾਹਿਬ, ਡੀਜੀਪੀ ਸਾਹਿਬ ਜਿਨ੍ਹਾਂ ਨੇ ਐਫ ਆਈ ਆਰ ਦਰਜ ਕਰਵਾਈ ਹੈ, ਉਹਨਾਂ ਨੂੰ ਮੇਰੀ ਖੁੱਲ੍ਹੀ ਚੁਣੌਤੀ ਹੈ। ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਕਿਹਾ ਹੈ ਕਿ ਉਨੱਤੀ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ, ਕਾਗਜ਼ ਦਿਖਾਉਂਦੇ ਹੋਏ ਉਹਨਾਂ ਕਿਹਾ ਹੈ ਕਿ ਸਭ ਜ਼ੀਰੋ ਨੇ। ਡੀਜੀਪੀ vigilance ਦੇ ਮੁੱਖ ਨਿਰਦੇਸ਼ਕ ਨੂੰ ਮੇਰੀ ਖੁੱਲ੍ਹੀ ਚੁਣੌਤੀ ਹੈ। ਉੱਥੇ ਜ਼ਿਕਰ ਕਰ ਦਈਏ ਕਿ ਮਨਜਿੰਦਰ ਸਿੰਘ ਉਰਫ ਬਿੱਟੂ ਅਤੇ ਜਗਜੀਤ ਸਿੰਘ ਚਾਹਲ ਨੇ ਆਪਣੇ ਬਿਆਨ ਦਰਜ ਕਰਵਾਏ ਨੇ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਦੋ ਹਜ਼ਾਰ ਦਸ ਤੱਕ Majithia ਨਾਲ ਚੰਗੇ ਸੰਬੰਧ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਡਰੱਗ ਮਾਮਲੇ ਦੀ ਵੀ ਦੁਬਾਰਾ ਜਾਂਚ ਹੋਣੀ ਚਾਹੀਦੀ ਹੈ। ਜਦਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਉਹ vigilance ਨੂੰ Majithia ਵਿਰੁੱਧ ਆਪਣਾ ਬਿਆਨ ਦਰਜ ਕਰਵਾਉਣ ਦੇ ਲਈ ਵੀ ਤਿਆਰ ਨੇ।
ਮੈਂ ਨਾ ਕਦੇ ਮਜੀਠੀਏ ਦੇ ਹੱਕ 'ਚ ਬੋਲਿਆ, ਨਾ ਬੋਲਣਾ। ਮੈਂ ਇਹ ਕਹਿ ਰਿਹਾ ਕਿ ਜੀ ਐਸੀ ਜਿਹੜਾ ਪਰਚਾ ਦਰਜ ਕੀਤਾ ਹੈ, ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਸੀ ਜਿਹੜਾ ਮੈਂ ਕੀਤਾ ਹੈ। ਅੱਜ ਜਿਹੜੇ ਪਰਚੇ ਨੂੰ ਅੱਗ- ਇਹਨਾਂ ਨੇ ਸਾਢੇ ਤਿੰਨ ਸਾਲ ਰੋਲ ਕੇ ਰੱਖਿਆ, ਮਜੀਠੀਏ ਦੇ ਪਰਚਾ ਮੈਂ ਦਰਜ ਕੀਤਾ ਹੈ। Majithia ਜੇਲ੍ਹ ਮੇਰੇ ਕਰਕੇ ਗਿਆ, ਮਜੀਠੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੀਏ ਦੇ ਨਾਲ, ਨਾ ਮੈਂ ਕਦੇ ਕਰਾਂ, ਨਾ ਉਹ ਮੇਰੇ ਨਾਲ ਕਰੇ। ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ, ਇਹ ਸਰਕਾਰ ਐਸੀ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ।
ਅਸੀਂ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੇ ਤੇ ਪਰਚਾ ਦਰਜ ਕੀਤਾ ਸੀ। ਇਹ ਅੰਦਰ ਗਿਆ, ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਂਡ ਲਿਆ, ਸਾਢੇ ਤਿੰਨ ਸਾਲ ਉਹ ਕੇਸ ਨੂੰ ਅੱਗੇ ਵਧਾਇਆ ਨਹੀਂ। ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੰਦੇ ਫਿਰਦੇ, ਉਹਨਾਂ ਨੂੰ ਵਿੱਚ ਨਹੀਂ ਪਾਇਆ ਤੇ ਕੱਲਾ ਮਜੀਠੀਏ ਨੂੰ ਬੁਲਾਉਂਦੇ ਰਹੇ, ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ। ਉਹ ਪਰਚਾ ਫੇਲ ਕਰਤਾ। ਆ ਜਿਹੜਾ ਹੁਣ ਪਰਚਾ ਹੈ, ਇਹ ਪਰਚਾ ਤਾਂ ਉਹਦੀ ਆਮਦਨ ਤੋਂ ਵੱਧ ਜਾਇਦਾਦ ਦਾ ਬਤੌਰ ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ। ਇਹਦੇ 'ਚ ਨਸ਼ਿਆਂ ਦੇ ਪੈਸੇ ਦਾ ਲੈਣ ਦੇਣ ਦਾ ਕੋਈ ਗੱਲ ਨਹੀਂ ਹੈ, ਲੇਕਿਨ ਉਹ ਝੂਠਾ ਪ੍ਰਚਾਰ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ। ਇਹ ਮੇਰੇ ਪਰਚੇ ਦੀਆਂ ਮੂਹਰੇ ਦੋ ਲਾਈਨਾਂ ਪਾ ਕੇ ਉਸ ਤੋਂ ਬਾਅਦ vigilance vigilance ਹੈ ਜਿਹੜੀ ਉਹ ਕਰਪਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ, ਨਸ਼ੇ ਦਿਆਂ ਨੂੰ ਨਹੀਂ ਕਰਦੀ। ਇਹ ਸਹੀ ਗੱਲ ਮੂਹਰੇ ਨਹੀਂ ਲੈ ਕੇ ਆਉਂਦੇ। ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਵੀ ਮੇਰੀ ਕਿਤੇ ਜ਼ਰੂਰਤ ਹੈ, ਮੇਰੀ ਗਵਾਹੀ ਦੀ ਜ਼ਰੂਰਤ ਹੈ ਮਜੀਠੀਏ ਦੇ ਖਿਲਾਫ ਜਾਂ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ, ਤਾਂ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਹਾਂ। ਮੈਂ ਇਸ ਕੋਈ ਵੀ, ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਹੈ, ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ, ਉਹਦੇ ਹੱਕ ਉਹਦੇ ਖਿਲਾਫ ਮੈਨੂੰ ਜਿੱਥੇ ਮਰਜ਼ੀ ਲੈ ਜਾਓ, ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜ੍ਹਾ ਤੇ ਅੱਗੇ ਨੂੰ ਵੀ ਖੜ੍ਹਾ ਰਹਾਂਗਾ। ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਹੇ, ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਹੈ ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ, ਤੇ ਉਹ ਅੱਜ ਵੀ ਥੋੜ੍ਹਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹਦੇ ਤੇ ਹੀ ਪਰਚਾ ਦਰਜ ਕਰ ਰਹੇ। ਉਹ ਇੱਕ ਬੜਾ ਤਕੜਾ ਖਿਡਾਰੀ ਹੈ, ਦਸ ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ, ਦਾਗ ਉਹਦੇ ਤੇ ਕੋਈ ਨਹੀਂ, ਲੇਕਿਨ ਉਹਨੂੰ ਵੀ ਝੂਠੇ ਕੇਸਾਂ 'ਚ ਲਬੇੜਨਾ ਚਾਹੁੰਦੇ। ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ। ਮੇਰਾ ਮਜੀਠੀਏ ਦੇ ਨਾਲ ਨਾ ਕੋਈ ਡੌਲ ਸਾਂਝੀ ਹੈ, ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਸਤਿ ਸ੍ਰੀ ਅਕਾਲ ਹੈ, ਨਾ ਮੈਂ ਉਹਦੇ ਨਾਲ ਕਦੇ ਹੱਥ ਮਿਲਾਵਾਂ, ਨਾ ਮੇਰੀ ਉਹਦੇ ਨਾਲ ਗੱਲ ਹੈ। ਮੈਂ ਜਿਹੜਾ ਪਰਚਾ ਮੈਂ ਕੀਤਾ ਸੀ, ਮੈਂ ਉਹਦੇ ਤੇ ਅੱਜ ਵੀ ਸਟੈਂਡ ਕਰਦਾ, ਕੱਲ੍ਹ ਨੂੰ ਵੀ ਸਟੈਂਡ ਕਰਾਂਗਾ ਤਾਂ ਅੱਗੇ ਨੂੰ ਵੀ ਕਰਾਂਗਾ। ਮੇਰੀ ਇਨਕੁਆਇਰੀ ਖੋਲ੍ਹਦੇ ਨੂੰ ਤਾਂ ਉਹਨਾਂ ਨੂੰ ਸਾਢੇ ਤਿੰਨ ਸਾਲ ਹੋ ਗਏ ਵੀਰੇ। ਸਾਢੇ ਤਿੰਨ ਸਾਲ 'ਚ ਤਾਂ ਮੈਂ ਡਰਿਆ ਨਹੀਂ। ਹੁਣ ਹੁਣ ਕਿਹੜੀ ਇਨਕੁਆਇਰੀ ਖੋਲ੍ਹਣੀ ਹੈ? ਉਹਨਾਂ ਨੇ ਤਾਂ ਸਾਢੇ ਤਿੰਨ ਸਾਲ ਮੇਰਾ ਬਾਲ-ਬਾਲ ਛਾਣ ਲਿਆ, ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾਣ ਲਏ, ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾਣ ਲਈ। ਉਰੇ ਦੇ ਤਹਿਸੀਲਦਾਰ ਨੂੰ ਪੁੱਛ ਲਿਆ, ਖੈੜ ਦੇ ਨੂੰ ਪੁੱਛ ਲਿਆ, ਸਾਰੇ ਪੰਜਾਬ ਦੇ ਨੂੰ ਪੁੱਛ ਲਿਆ, ਬਾਹਰਲੇ ਦੇਸ਼ਾਂ 'ਚ ਪੁੱਛ ਲਿਆ। ਮੇਰਾ ਢਾਈ ਸੌ ਏਕੜ ਕਹਿੰਦੇ ਸੀ, ਮੈਂ ਕਿਹਾ ਦੱਸੇ ਦੋ ਕਿੱਥੇ ਪਿਆ ਯਾਰ, ਮੈਂ ਉਹ ਢਾਈ ਸੌ ਏਕੜ ਪਰ ਕਬਜ਼ੇ ਕਰਾ ਦਿਓ, ਮੈਨੂੰ ਥੋੜ੍ਹੀ ਆਮਦਨ ਤਾਂ ਆਉਣ ਲੱਗਾ। ਰੁਪਏ ਦੀਆਂ ਦੋ ਗੱਡੀਆਂ। ਬਈ ਜਿਹੜਾ ਵੀ ਸੱਚ ਬੋਲੇਗਾ, ਜਿਹੜਾ ਪੰਜਾਬ ਦੀ ਗੱਲ ਕਰੇਗਾ, ਜਿਹੜਾ ਲੋਕਾਂ ਦੀ ਗੱਲ ਕਰੇਗਾ, ਉਹਦੇ ਤੇ ਪਰਚਾ ਕਰਨਗੇ।
ਇਹ ਡਰਾਮਾ ਕਿਆ ਕਰਦੇ ਹੈ? ਪਹਿਲਾਂ ਇਹ ਆਪਣੇ ਬੰਦੇ ਤੇ ਪਰਚਾ ਦਿੰਦੇ, ਜਿਵੇਂ ਸਿੰਗਲੇ ਤੇ ਦਿੱਤਾ ਸੀ, ਆਪਣੇ ਨੂੰ ਤਾਂ ਪਰਚੇ 'ਚ ਕੱਢ ਦਿੰਦੇ ਆ, ਫਿਰ ਪੰਜ ਆਪੋਜੀਸ਼ਨ ਵਾਲਿਆਂ ਦੇ ਦਿੰਦੇ ਉਹਦੇ ਆੜ ਦੇ ਵਿੱਚ ਵੀ ਦੇਖੋ ਅਸੀਂ ਆਪਣੇ ਤੇ ਵੀ ਦੇਤਾ ਤੇ ਹੁਣ ਪੰਜ ਅਸੀਂ ਆਪੋਜੀਸ਼ਨ ਨਾਲ ਠੋਕਤੇ। ਫਿਰ ਆਪਣੇ ਤੇ ਦਿੰਦੇ ਆ, ਫਿਰ ਪੰਜ ਆਪੋਜੀਸ਼ਨ ਦੇ। ਪਹਿਲਾਂ ਸਿੰਗਲੇ ਤੇ ਦਿੱਤਾ, ਫਿਰ ਕਾਂਗਰਸੀਆਂ ਤੇ ਦੇਤੇ ਪਰਚੇ ਪੰਜ। ਉਹ ਸਿੰਗਲੇ ਦਾ ਸਿਰਫ ਦਿਖਾਉਣ ਵਾਸਤੇ ਸੀ, ਬਾਅਦ ਚ ਕੱਢਤਾ। ਫਿਰ ਹੁਣ ਕਲੀਨ ਚਿੱਟ ਦੇਤੀ। ਬਾਅਦ ਦੇ ਵਿੱਚ ਇਹਨਾਂ ਨੇ ਦਿੱਤਾ ਇੱਕ ਬਠਿੰਡੇ ਦੇ ਐਮਐਲਏ ਤੇ, ਫਿਰ ਪੰਜ ਕਾਂਗਰਸੀਆਂ ਨੇ ਦੇਤਾ, ਹੁਣ ਬਠਿੰਡੇ ਦੇ ਐਮਐਲਏ ਨੂੰ ਕੱਢਤਾ। ਹੁਣ ਇਹਨਾਂ ਨੇ ਦਿੱਤਾ ਜਲੰਧਰ ਦੇ ਐਮਐਲਏ ਤੇ, ਹੁਣ ਪੰਜ ਸੱਤ ਕਾਂਗਰਸੀਆਂ ਦੇ ਦੇਣਗੇ ਤੇ ਬਾਅਦ ਚ ਆਪਣੇ ਨੂੰ ਕੱਢ ਲੈਣਗੇ, ਉਹਨੂੰ ਕਲੀਨ ਚਿੱਟ ਦੇ ਦੇਣਗੇ। ਆ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੈ। ਲੇਕਿਨ ਮੈਂ ਇੱਕ ਤੁਹਾਨੂੰ ਹੋਰ ਗੱਲ ਕਰਨੀ ਚਾਹੁੰਦਾ, ਹੁਣ ਤੁਸੀਂ ਮੈਨੂੰ ਛੇੜ ਲਿਆ। ਸਿੰਗਲੇ ਤੇ ਪਰਚਾ ਦਿੱਤਾ, ਕਿਆ ਕਿਹਾ ਮੁੱਖ ਮੰਤਰੀ ਨੇ ਕਿ ਜੀ ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਆਡੀਓ ਹੈ, ਮੇਰੇ ਕੋਲ ਆ ਕੇ ਸਿੰਗਲਾ ਮੰਨ ਗਿਆ ਕਿ ਮੈਂ ਕਰਪਸ਼ਨ ਕੀਤੀ, ਮੈਂ ਕਮਿਸ਼ਨ ਲਿਆ ਤੇ ਮੈਂ ਇਹਦੇ ਤੇ ਪਰਚਾ ਦੇ ਰਿਹਾ, ਮੈਂ ਕਿਸੇ ਨੂੰ ਨਹੀਂ ਬਖਸ਼ਣਾ। ਮੈਨੂੰ ਕੇਜਰੀਵਾਲ ਨੇ ਵੀ ਕਿਹਾ ਇਹ ਬਖਸ਼ਿਆ ਨਹੀਂ ਜਾਊਗਾ, ਪਰਚਾ ਦਵਾਂਗੇ, ਇਹਨੇ ਕਰਪਸ਼ਨ ਕੀਤੀ ਹੈ। ਸਿੰਗਲੇ ਦੇ ਕੇਸ ਦਾ ਗਵਾਹ ਕੌਣ ਹੈ? ਮੁੱਖ ਮੰਤਰੀ ਆਪ ਹੈ, ਜਿਹਨੇ ਆਪ ਪਰਚਾ ਦਵਾਇਆ, ਉਹੀ ਹੋਮ ਮਿਨਿਸਟਰ ਹੈ। ਤੇ ਅੱਜ ਕਲੀਨ ਕੀ ਚਿੱਟ ਕਿਸ ਤਰ੍ਹਾਂ ਮਿਲ ਗਈ? ਇਹਦਾ ਮਤਲਬ ਮੁੱਖ ਮੰਤਰੀ ਮੁੱਕਰ ਗਿਆ ਆਪਣੀ ਗਵਾਹੀ ਤੇ। ਫਿਰ ਮੁੱਖ ਮੰਤਰੀ ਤੇ ਬਿਆਸੀ ਕਿਉਂ ਨਹੀਂ ਲੱਗ ਰਹੀ ਕਿ ਤੂੰ ਪਹਿਲਾਂ ਝੂਠਾ ਪਰਚਾ ਦਰਜ ਕਰਾਇਆ ਜਾਂ ਪਰਚੇ ਨੂੰ? ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੈ। ਇਹ ਆਪਣਾ ਹੀ ਬਾਤ ਬੰਦਿਆਂ ਨੂੰ ਪਰਚਾ ਦਾ ਦਿਖਾਉਣ ਵਾਸਤੇ ਦਿੰਦੇ ਆ, ਉਹਨਾਂ ਨੂੰ ਬਾਅਦ ਚ ਕਲੀਨ ਕਰ ਦਿੰਦੇ। ਤੇ ਸਾਡੇ ਵਰਗੇ ਜਿਹੜੇ ਜਿੰਨੇ ਕਾਂਗਰਸੀ ਹੈ, ਜਿੰਨੇ ਆਪੋਜੀਸ਼ਨ ਦੇ ਲੀਡਰ ਹੈ, ਉਹਨਾਂ ਨੂੰ ਗਧੀ ਗੇਟ 'ਚ ਪਾ ਦਿੰਦੇ ਪਰਚਾ ਦੇ ਕੇ ਯਾਰ, ਉਹਨੂੰ ਲਬੇੜਨ ਦੀ ਕੋਸ਼ਿਸ਼ ਕਰਦੇ। ਹਾਈ ਕੋਰਟ ਨੇ ਅਰੋੜੇ ਨੂੰ ਵੀ ਬਰੀ ਕਰਤਾ। ਜਿੰਨੇ ਇਹਨਾਂ ਨੇ ਪਰਚੇ ਦਿੱਤੇ ਕਾਂਗਰਸੀਆਂ ਨੇ, ਸਾਰਿਆਂ ਨੇ ਆਖਰ ਨੂੰ ਬਰੀ ਹੋ ਜਾਣਾ ਤੇ ਲੋਕਾਂ ਨੇ ਇਹਨਾਂ ਦੇ ਨਾਸਾਂ ਭੰਨਣੀਆਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ। ਲੋਕਾਂ ਨੇ ਇਹਨਾਂ ਦੇ ਡਲੇ ਮਾਰਨੇ, ਲੋਕਾਂ ਨੇ।